ਮੈਂ ਡਾਕਟਰ ਅਰੁਣ ਗਰਗ, CTVS surgeon, Gurdev ਹਸਪਤਾਲ ਤੋਂ। ਅੱਜ ਅਸੀਂ ਇੱਕ ਬਾਪੂ ਜੀ ਆਪਰੇਟ ਕੀਤੇ, ਮਹਿੰਦਰ ਸਿੰਘ ਜੀ, ਜਿਨ੍ਹਾਂ ਦਾ ਸਵੀਅਰ ਕੈਲਸੀਫਿਕ AS ਸੀਗਾ, ਵਾਲਵ ਐਓਰਟਿਕ ਦਾ ਖਰਾਬ ਸੀਗਾ। ਉਹਨਾਂ ਦੇ ਵਿੱਚ ਅਸੀਂ ਬਾਇਓਪ੍ਰੋਸਥੈਟਿਕ ਵੈਲਵ ਰਿਪਲੇਸ ਕੀਤਾ ਆਯੁਸ਼ਮਾਨ ਦੇ ਵਿੱਚ। ਅੱਜ ਉਹ ਘਰ ਜਾ ਰਹੇ ਨੇ। ਅੱਜ ਉਹਨਾਂ ਦਾ ਆਪਰੇਸ਼ਨ ਤੋਂ ਬਾਅਦ ਚੌਥਾ ਦਿਨ ਹੈ ਤੇ ਕੁਛ ਆਪਦੇ ਬਾਰੇ ਦੱਸਣਗੇ। ਹਾਂਜੀ ਬਾਪੂ ਜੀ, ਤੁਸੀਂ ਕੀ ਜਦੋਂ ਆਏ ਸੀ ਕੀ ਤਕਲੀਫ ਸੀਗੀ?
ਹਾਰਟ ਦੀ ਪ੍ਰੋਬਲਮ ਸੀਗੀ ਜੀ।
ਅੱਛਾ, ਤੁਸੀਂ ਰਹਿਣ ਵਾਲੇ ਕਿੱਥੋਂ ਦੇ ਹੋ?
ਫਤਿਹਗੜ੍ਹ ਸਾਹਿਬ ਜੀ, ਜੰਡਾਲੀ ਪਿੰਡ ਜੀ।
ਜੰਡਾਲੀ ਪਿੰਡ ਦੇ।
ਹਾਂਜੀ।
ਕਿੰਨੇ ਕੁ ਟਾਈਮ ਦੀ ਤਕਲੀਫ ਚੱਲ ਰਹੀ ਸੀ?
3 ਕੁ ਸਾਲ ਦੀ ਹੋ ਹੈਗੀ ਸੀ।
ਫੇਰ ਕਿਤੇ ਦਿਖਾਇਆ ਵਿੱਚ?
ਨਹੀਂ, ਦਵਾਈ ਮੈਡੀਸਨ ਖਾਂਦੇ ਸੀਗੇ, ਪ੍ਰੋਬਲਮ ਜ਼ਿਆਦਾ ਵੱਧ ਗਈ।
ਪੀਜੀਆਈ?
ਨਹੀਂ, ਪੀਜੀਆਈ ਤਾਂ ਪਹਿਲਾਂ 2018 ਚ ਗਏ ਸੀ।
ਹਾਂ, ਠੀਕ ਹੈ।
ਵੀ 2 ਸਾਲ ਦਾ ਟਾਈਮ ਦਿੱਤਾ ਸੀ ਵੀ 2 ਸਾਲ ਬਾਅਦ ਆਪਰੇਸ਼ਨ ਹੋਊਗਾ।
2 ਸਾਲ ਬਾਅਦ ਆਪਰੇਸ਼ਨ ਹੋਇਆ।
ਹਾਂਜੀ।
ਅੱਛਾ, ਚਲੋ, ਜਦੋਂ ਇੱਧਰ ਆਏ ਫਿਰ ਕਿੰਨੇ ਟਾਈਮ ਬਾਅਦ ਆਪਰੇਸ਼ਨ ਹੋਇਆ?
ਆਪਰੇਸ਼ਨ ਇੱਧਰ ਹੋ ਗਿਆ ਜੀ ਆਪਣਾ ਚੌਥੇ ਦਿਨ।
ਚਲੋ, ਤੇ ਆਯੁਸ਼ਮਾਨ ਚ ਕੀਤਾ ਗਿਆ ਤੁਹਾਡਾ?
ਆਯੁਸ਼ਮਾਨ ਜੀ, ਹਾਂਜੀ।
ਤੁਸੀਂ ਕੁਝ ਦੱਸਣਾ ਚਾਹੋਗੇ?
हम काफ़ी 5 साल से इनकी तकलीफ हो रही थी। हमने कहीं कहीं पंजाब लेकर गए इन्हें, डॉक्टर तनेजा के पास लेकर गए, पीजीआई लेकर गए, फिर हर मोहाली भी लेकर गए। वहाँ पे इन्होंने बहुत महंगे महंगे एक्सपेंसेस बताए, लेकिन अब हमारा जो है, हमारा उस टाइम मुलाकात पंकज जी से हुई, डॉक्टर पंकज से। उन्होंने हमारे को बताया कि आयुष्मान में हमारा जो है कम में इलाज हो जाएगा, सही इलाज हो जाएगा। और अभी हम बहुत खुश हैं कि हाँ जी, हमारे घर के परिवार के जो है सदस्य हैं, बिल्कुल सही हो गए हैं।
ਅੱਜ ਇਹਨਾਂ ਨੂੰ ਡਿਸਚਾਰਜ ਕਰਨ ਲੱਗੇ ਹਾਂ। ਇਹਨਾਂ ਦਾ ਵਾਲਵ ਅਸੀਂ ਚੇਂਜ ਕੀਤਾ ਸੀਗਾ 4 ਦਿਨ ਪਹਿਲਾਂ। ਬਾਇਓਪ੍ਰੋਸਥੈਟਿਕ ਵਾਲਵ ਜਿਹੜਾ ਕਿ ਗਾਂ ਦੀ ਚਮੜੀ ਤੋਂ ਬਣਿਆ ਸੀ, ਉਹ ਪਾਇਆ। ਨਾ ਇਹਨਾਂ ਨੂੰ ਖੂਨ ਪਤਲੇ ਦੀ ਦਵਾਈ ਲੈਣ ਦੀ ਲੋੜ, ਨਾ ਕੁਝ, ਤਾਂ ਟੈਨਸ਼ਨ ਫਰੀ ਆਪਦੀ ਜ਼ਿੰਦਗੀ ਜੀਣਗੇ। ਵਾਪਸ ਇੱਕ ਨਾਰਮਲ ਲਾਈਫ ਦੇ ਵਿੱਚ ਵਾਪਸ ਜਾ ਰਹੇ ਨੇ। ਨੋ ਡਾਊਟ ਥੋੜ੍ਹੇ ਪ੍ਰੀਕਾਸ਼ਨ ਸ਼ੁਰੂ 'ਚ ਰਹਿਣਗੇ, ਪਰ ਐਕਸਪੈਕਟਡ ਹੈ ਵੀ ਅੱਗੇ over a period of time ਇਹ ਨਾਰਮਲ ਲਾਈਫ 'ਚ ਆ ਜਾਣਗੇ। ਅਸੀਂ ਇਹੀ ਕਹਾਂਗੇ, ਗੁਰਦੇਵ ਹਸਪਤਾਲ Nurpur Bedi, ਰੋਪੜ ਡਿਸਟ੍ਰਿਕਟ ਦੇ ਵਿੱਚ ਇੱਥੇ ਹਰ ਤਰ੍ਹਾਂ ਦੇ ਆਪਰੇਸ਼ਨ ਹੁੰਦੇ ਨੇ। ਇੱਥੇ ECHS, CGHS, ESI, Ayushman ਸਭ ਸਕੀਮਾਂ ਚੱਲਦੀਆਂ ਨੇ। ਇੱਥੇ ਆਪਦਾ ਆਪਰੇਸ਼ਨ ਜਾਂ ਇਲਾਜ ਕਰਵਾ ਕੇ ਆਪਦਾ ਖਰਚੇ ਤੋਂ ਵੀ ਬਚ ਸਕਦੇ ਤੇ ਇਲਾਜ ਵਧੀਆ ਤੋਂ ਵਧੀਆ ਕਰਾ ਸਕਦੇ।
ਵਧੀਆ ਤੋਂ ਵਧੀਆ।
ਧੰਨਵਾਦ।
ਧੰਨਵਾਦ ਜੀ।